ਨਰੂਤੇ ਕਰ ਰਿਹਾ ਸੀ ਕਿਹਾ ਜਾਵੇ ਆ ਅੱਜ ਐਸਕੇਮ ਜਿਹੜੀ ਪੰਜਾਬ ਚੈਪਟਰ ਦੀ ਮੀਟਿੰਗ ਹੋਈ ਆ ਜਿਸ ਦੀ ਪ੍ਰਧਾਨਗੀ ਸਰਦਾਰ ਬੋਖ ਸਿੰਘ ਮਾਨਸਾ ਹਰਿੰਦਰ ਸਿੰਘ ਲਖਵਾਲ ਤੇ ਜੰਗਵੀਰ ਸਿੰਘ ਚਾਹਾਨ ਇਹਨਾਂ ਨੇ ਕੀਤੀ ਆ ਉਹਦੇ ਚ ਜਿਹੜੇ ਮਸਲੇ ਕਿਸਾਨਾਂ ਦੇ ਆਉਣ ਵਾਲੇ ਦਰਬੇਸ਼ ਮਸਲੇ ਵਿਚਾਰੇ ਗਏ ਆ ਇੱਕ ਵੱਡਾ ਮਸਲਾ ਜਿਹੜਾ ਝੋਨੇ ਦਾ ਜਿਹੜਾ ਅੱਜ ਤੱਕ ਕਦੇ ਐਡਾ ਵੱਡਾ ਮਸਲਾ ਨਹੀਂ ਬਣਿਆ ਇਹ ਸਰਕਾਰ ਤੋਂ ਹੱਲ ਨਹੀਂ ਹੋਇਆ ਇਹ ਸਰਕਾਰ ਦੀ ਣਗੈਲੀ ਕਰਕੇ ਪੰਜਾਬ ਸਰਕਾਰ ਦੀ ਣਗੈਲੀ ਕਰਕੇ ਹੱਲ ਨਹੀਂ ਹੋਇਆ ਅੱਜ ਜਿਹੜੀਆਂ ਲੇਬਰਾਂ ਨੇ ਮੰਡੀਆਂ ਦੀਆਂ ਉਹ ਵੀ ਸਾਰੀਆਂ ਹੜਤਾਲ ਤੇ ਨੇ ਅੱਜ ਸ਼ੈਲਰ ਮਾਲ ਖੜਤਾਲ ਤੇ ਆ ਅੱਜ ਆੜਤੀਆ ਹੜਤਾਲ ਤੇ ਆ ਇਹ ਹਰੇਕ ਸਾਲ ਹੜਤਾਲ ਕਰਦੇ ਆ ਪਰ ਇਹਨਾਂ ਨਾਲ ਸਰਕਾਰਾਂ ਨੇ ਨਜਿੱਠਣਾ ਹੁੰਦਾ ਸਰਕਾਰਾਂ ਨੇ ਇਹਨਾਂ ਦੇ ਮਸਲੇ ਹੱਲ ਕਰਨੇ ਹੁੰਦੇ ਆ ਪਰ ਉਹ ਸਰਕਾਰ ਨੇ ਇਹ ਤਿਆਰੀ ਨਹੀਂ ਕੀਤੀ ਉਹਦੇ ਕਰਕੇ ਸਾਡਾ ਝੋਨਾ ਮੰਡੀਆਂ ਚ ਰੁੜ ਰਿਹਾ ਝੋਨਾ ਮੰਡੀਆਂ ਦੇ ਵਿੱਚ ਪਿਆ ਕਿਸਾਨ ਕਿਤੇ ਹਰਿਆਣੇ ਚ ਜਾ ਕੇ ਵੇਚਦਾ ਉਹ ਘੱਟ ਰੇਟ ਤੇ ਵਿਕ ਰਿਹਾ ਝੋਨਾ ਲੋਕਾਂ ਨੇ ਵੱਢ ਕੇ ਕਿਸਾਨਾਂ ਨੂੰ ਜਿੱਥੇ ਆਲੂ ਬੀਜਣੇ ਸੀ ਉਹ ਅੰਦਰਾਂ ਦੇ ਵਿੱਚ ਲਾਇਆ ਹੋਇਆ ਉਹਦੇ ਨਾਲ ਝੋਨਾ ਸਾਡਾ ਜਿਹੜਾ ਫਸਲ ਆ ਇਹ ਖਰਾਬ ਹੋ ਰਹੀ ਆ ਪਰ ਇੱਕ ਤਰੀਕ ਤੋਂ ਜਿਹੜੀ ਆ ਸਰਕਾਰੀ ਖਰੀਦ ਲਾਨੀ ਗਈ ਆ ਅੱਜ 5 ਤਰੀਕ ਹੋਈ ਆ ਵੀ ਇੱਕ ਵੀ ਦਾਣਾ ਸਾਡਾ ਮੰਡੀ ਦੇ ਵਿੱਚ ਸਰਕਾਰੀ ਰੇਟ ਤੇ ਨਹੀਂ ਵਿਕਿਆ ਉਹਦੇ ਲਈ ਅਸੀਂ ਪੰਜਾਬ ਸਰਕਾਰ ਨੂੰ ਜਗਾਉਣ ਲਈ 7 ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਨਾਮਸ ਚੰਡੀਗੜ੍ਹ ਬੁਰੇ 11 ਵਜੇ ਸੂਚੀਆਂ ਜਿਹੜੀਆਂ ਅੱਜ 30 31 ਜਥੇਬੰਦੀਆਂ ਉਹਨਾਂ ਦਾ ਇੱਕ ਇੱਕ ਨਮਾਇੰਦਾ ਉਹਨਾਂ ਦੇ ਦਰਾਂ ਮੂਰੇ ਜਾਊਗਾ ਕਿਉਂਕਿ ਮਾਨਸਾਪੇ ਕਹਿੰਦੇ ਰਹਿੰਦੇ ਆ ਵੀ ਮੈਨੂੰ ਆਗੇ ਪਹਿਲਾਂ ਗੱਲ ਦੱਸੋ ਇਹ ਧਰਨੇ ਮਾਰ ਦਿੰਦੇ ਆ ਅਸੀਂ ਉਹਨਾਂ ਨਾਲ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਆ ਸਾਡੇ ਫੈਸਲੇ ਸਾਡੇ ਮਸਲੇ ਹੱਲ ਕਰੋ ਨਹੀਂ ਤਾਂ ਫਿਰ 12 ਤਰੀਕ ਨੂੰ ਅਸੀਂ ਦੂਜਾ ਕਰਤਾ ਜੀ ਦਸਹਿਰੇ ਵਾਲੇ ਦਿਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਸਾਰੀਆਂ ਮੰਡੀਆਂ 'ਚ ਪੁਤਲੇ ਫੂਕਾਂਗੇ ਜੇ ਫਿਰ ਵੀ ਹੱਲ ਨਾ ਹੋਇਆ ਫਿਰ ਸਰਕਾਰ ਦੀ ਜ਼ਿੰਮੇਵਾਰੀ ਹੋਊ ਤੇ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਆ ਵੀ ਸਰਕਾਰ ਦੀ ਨਲਾਇਕੀ ਕਰਕੇ ਫਿਰ ਸਾਨੂੰ ਸੜਕਾਂ ਦੇ ਨਾਲ ਆਉਣਾ ਪਵੇ ਕੋਈ ਹੋਰ ਮਸਲੇ ਵੱਡੇ ਪ੍ਰੋਗਰਾਮ ਨਾ ਦੇਣੇ ਪਏ ਇਹ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ ਬੋਖ ਸਿੰਘ ਲੰਸਰ ਮਿੰਟ ਬੰਦੇ ਵਿਚ ਰਹਿ ਗਏ ਰੋਲ ਅੰਸਰ ਰੋਲ ਅੰਸਰ ਸ਼ੁਰੂ ਵੀ ਕਰ ਰਹੇ ਆ ਅ ਅੱਜ ਐਸਕੇਐਮ ਜਿਹੜੀ ਪੰਜਾਬ ਚੈਪਟਰ ਦੀ ਮੀਟਿੰਗ ਹੋਈ ਆ ਜਿਸ ਦੀ ਪ੍ਰਧਾਨਗੀ ਸਰਦਾਰ ਬੋਖ ਸਿੰਘ ਮਾਨਸਾ ਹਰਿੰਦਰ ਸਿੰਘ ਲਖਵਾਲ ਤੇ ਜੰਗਵੀਰ ਸਿੰਘ ਚਾਹਾਨ ਤਿੰਨਾਂ ਨੇ ਕੀਤੀ ਆ ਉਹਦੇ ਚ ਜਿਹੜੇ ਮਸਲੇ ਕਿਸਾਨਾਂ ਦੇ ਆਉਣ ਵਾਲੇ ਦਰਬੇਸ਼ ਮਸਲੇ ਵਿਚਾਰੇ ਗਏ ਆ ਇੱਕ ਵੱਡਾ ਮਸਲਾ ਜਿਹੜਾ ਝੋਨੇ ਦਾ ਜਿਹੜਾ ਅੱਜ ਤੱਕ ਕਦੇ ਐਡਾ ਵੱਡਾ ਮਸਲਾ ਨਹੀਂ ਬਣਿਆ ਇਹ ਸਰਕਾਰ ਤੋਂ ਹੱਲ ਨਹੀਂ ਹੋਇਆ ਇਹ ਸਰਕਾਰ ਦੀ ਅਣਗਹਿਲੀ ਕਰਕੇ ਪੰਜਾਬ ਸਰਕਾਰ ਦੀ ਅਣਗਹਿਲੀ ਕਰਕੇ ਹੱਲ ਨਹੀਂ ਹੋਇਆ ਅੱਜ ਜਿਹੜੀਆਂ ਲੇਬਰਾਂ ਨੇ ਮੰਡੀਆਂ ਦੀਆਂ ਉਹ ਵੀ ਸਾਰੀਆਂ ਹੜਤਾਲ ਤੇ ਨੇ ਅੱਜ ਸ਼ੈਲਰ ਮਾਲ ਖੜਤਾਲ ਤੇ ਆ ਅੱਜ ਆੜਤੀਆ ਹੜਤਾਲ ਤੇ ਆ ਇਹ ਹਰੇਕ ਸਾਲ ਹੜਤਾਲ ਕਰਦੇ ਆ ਪਰ ਇਹਨਾਂ ਨਾਲ ਸਰਕਾਰਾਂ ਨੇ ਨਿਯਠਣਾ ਹੁੰਦਾ ਸਰਕਾਰਾਂ ਨੇ ਇਹਨਾਂ ਦੇ ਮਸਲੇ ਹੱਲ ਕਰਨੇ ਹੁੰਦੇ ਆ ਪਰ ਉਹ ਸਰਕਾਰ ਨੇ ਇਹ ਤਿਆਰੀ ਨਹੀਂ ਕੀਤੀ ਉਹਦੇ ਕਰਕੇ ਸਾਡਾ ਝੋਨਾ ਮੰਡੀਆਂ ਚ ਰੁੜ ਰਿਹਾ ਝੋਨਾ ਮੰਡੀਆਂ ਦੇ ਵਿੱਚ ਪਿਆ ਕਿਸਾਨ ਕਿਤੇ ਹਰਿਆਣੇ ਚ ਜਾ ਕੇ ਵੇਚਦਾ ਉਹ ਘੱਟ ਰੇਟ ਤੇ ਵਿਕ ਰਿਹਾ ਝੋਨਾ ਲੋਕਾਂ ਨੇ ਵੱਢ ਕੇ ਕਿਸਾਨਾਂ ਨੂੰ ਜਿੱਥੇ ਆਲੂ ਬੀਜਨੇ ਸੀ ਉਹ ਅੰਦਰਾਂ ਦੇ ਵਿੱਚ ਲਾਇਆ ਹੋਇਆ ਉਹਦੇ ਨਾਲ ਝੋਨਾ ਸਾਡਾ ਜਿਹੜਾ ਫਸਲ ਆ ਇਹ ਖਰਾਬ ਹੋ ਰਹੀ ਆ ਪਰ ਇੱਕ ਤਰੀਕ ਤੋਂ ਜਿਹੜੀ ਆ ਸਰਕਾਰੀ ਖਰੀਦ ਲਾਨੀ ਗਈ ਆ ਅੱਜ 5 ਤਰੀਕ ਹੋਈ ਆ ਵੀ ਇੱਕ ਵੀ ਦਾਣਾ ਸਾਡਾ ਮੰਡੀ ਦੇ ਵਿੱਚ ਸਰਕਾਰੀ ਰੇਟ ਤੇ ਨਹੀਂ ਵਿਕਿਆ ਉਹਦੇ ਲਈ ਅਸੀਂ ਪੰਜਾਬ ਸਰਕਾਰ ਨੂੰ ਜਗਾਉਣ ਲਈ 7 ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਸਤ ਨਮਸ ਚੰਡੀਗੜ੍ਹ ਬੂਰੇ 11 ਵਜੇ ਸੂਚੀਆਂ ਜਿਹੜੀਆਂ ਅੱਜ 30 31 ਜਥੇਬੰਦੀਆਂ ਉਹਨਾਂ ਦਾ ਇੱਕ ਇੱਕ ਨਮਾਇੰਦਾ ਉਹਨਾਂ ਦੇ ਦਰਾਂ ਮੂਰੇ ਜਾਊਗਾ ਕਿਉਂਕਿ ਮਾਨ ਸਾਹਿਬ ਇਹ ਕਹਿੰਦੇ ਰਹਿੰਦੇ ਆ ਵੀ ਮੈਨੂੰ ਆ ਕੇ ਪਹਿਲਾਂ ਗੱਲ ਦੱਸੋ ਇਹ ਧਰਨੇ ਮਾਰ ਦਿੰਦੇ ਆ ਅਸੀਂ ਉਹਨਾਂ ਨਾਲ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਆ ਸਾਡੇ ਫੈਸਲੇ ਸਾਡੇ ਮਸਲੇ ਹੱਲ ਕਰੋ ਨਹੀਂ ਤਾਂ ਫਿਰ 12 ਤਰੀਕ ਨੂੰ ਅਸੀਂ ਦੂਜਾ ਕਰਤਾ ਜਿੱਦ ਦਸਹਿਰੇ ਵਾਲੇ ਦਿਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਸਾਰੀਆਂ ਮੰਡੀਆਂ 'ਚ ਪੁਤਲੇ ਫੂਕਾਂਗੇ ਜੇ ਫਿਰ ਵੀ ਹੱਲ ਨਾ ਹੋਇਆ ਫਿਰ ਸਰਕਾਰ ਦੀ ਜ਼ਿੰਮੇਵਾਰੀ ਹੋਊ ਤੇ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਆ ਵੀ ਸਰਕਾਰ ਦੀ ਨਲਾਇਕੀ ਕਰਕੇ ਫਿਰ ਸਾਨੂੰ ਸੜਕਾਂ ਦੇ ਨਾਲ ਆਉਣਾ ਪਵੇ ਕੋਈ ਹੋਰ ਮਸਲੇ ਵੱਡੇ ਪ੍ਰੋਗਰਾਮ ਨਾ ਦੇਣੇ ਪਏ ਇਹ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ ਉਹ ਲੋਕ ਸਮਝਣਗੇ